ਜਿਹੜੀ ਕੁੜੀ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਕੁੜੀ ਦੇ ਕਾਰਨਾਮੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਤੇ ਇਸ ਕੁੜੀ ਤੇ ਤੁਸੀਂ ਗੁੱਸਾ ਵੀ ਬਹੁਤ ਹੋਵੋਗੇ, ਕਿਉਂਕਿ ਇਸ ਕੁੜੀ ਦੇ ਕਾਰਨਾਮੇ ਹੀ ਐਸੇ ਨੇ। ਇਸ ਕੁੜੀ ਦੇ ਕਾਰਨ ਇਸ ਦੇ ਪਿਓ ਦੀ ਡੈਥ ਵੀ ਹੋ ਗਈ ਤੇ ਇਸ ਕੁੜੀ ਨੇ ਆਪਦੀ ਪਿਓ ਦੀ ਮੌਤ ਦੇ ਉੱਤੇ ਕੋਈ ਅਫਸੋਸ ਵੀ ਨਹੀਂ ਕੀਤਾ, ਇੱਕ ਰੱਤੀ ਭਰ ਅਫਸੋਸ ਨਹੀਂ ਕੀਤਾ। ਇਸ ਦੇ ਜੇ ਤੁਸੀਂ ਕਾਰਨਾਮੇ ਸੁਣੋਗੇ, ਇਹ ਹਾਲੇ ਵੀਹ ਕੁ ਸਾਲਾਂ ਦੀ ਕੁੜੀ ਹੈ, ਵੀਹ ਸਾਲਾਂ ਤੋਂ ਉੱਤੇ ਨਹੀਂ, ਇੱਕ ਦੋ ਸਾਲ ਘੱਟ ਹੀ ਹੋਊਗੀ। ਇਹ ਇੰਨੀ ਕੁ ਉਮਰ ਦੇ ਵਿੱਚ ਚਾਰ ਵਾਰੀ ਘਰੋਂ ਭੱਜ ਚੁੱਕੀ ਹੈ ਅਲੱਗ-ਅਲੱਗ ਮੁੰਡਿਆਂ ਦੇ ਨਾਲ। ਕਿਸੇ ਦੇ ਘਰ ਵੀਹ ਦਿਨ ਲਾਏ ਨੇ, ਕਿਸੇ ਦੇ ਘਰ ਮਹੀਨਾ ਲਾਇਆ, ਕਿਸੇ ਦੇ ਘਰ ਦੋ ਮਹੀਨੇ ਲਾਏ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਨੂੰ ਫਿਰ ਫਿਰ ਘਰ ਦੇ ਵਿੱਚ ਐਕਸੈਪਟ ਕਰ ਲਿੱਤਾ ਜਾਂਦਾ ਹੈ, ਕਿਉਂਕਿ ਇਸ ਨੂੰ ਇਸ ਦੀ ਮਾਂ ਦੀ ਫੁੱਲ ਸਪੋਰਟ ਹੈ। ਪਿਓ ਇਹਦਾ ਇੱਕ ਸਾਊ ਬੰਦਾ ਸੀ, ਸਿੱਧਾ ਸਾਦਾ, ਤੇ ਹੁਣ ਵੀ ਇਹ ਘਰੋਂ ਹੈ ਜਿਹੜੀ ਭੱਜੀ ਹੋਈ ਹੈ, ਬਲੌਗ ਪਾਉਂਦੀ ਹੈ, ਰੀਲਾਂ ਪਾਉਂਦੀ ਹੈ। ਮੋਹਾਲੀ ਦੇ ਵਿੱਚ ਕਿਤੇ ਕੋਈ ਕਮਰਾ ਲੈਤਾ ਹੋਇਆ ਹੈ, ਜਿਸ ਮੁੰਡੇ ਨਾਲ ਭੱਜੀ ਹੋਈ ਹੈ ਉਹ ਮੁੰਡਾ ਵੀ ਘਰੋਂ ਬੇਦਾਵਾ ਲਿਖਾਇਆ ਹੋਇਆ ਹੈ। ਤੇ ਇਸ ਦੇ ਪਿਓ ਦੀ ਮੌਤ ਕਿੱਦਾਂ ਹੁੰਦੀ ਹੈ, ਕਿ ਕਿੱਦਾਂ ਇਸ ਨੇ ਅਫਸੋਸ ਨਹੀਂ ਕੀਤਾ, ਉਹ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਦਾਦਾ ਜੀ ਨੇ ਇਹਨਾਂ ਨੂੰ ਬਹੁਤ ਆਖਿਆ, ਮਤਲਬ ਆਪਦੇ ਪੁੱਤ ਨੂੰ ਆਖਿਆ ਵੀ ਤੂੰ ਇਸ ਕੁੜੀ ਨੂੰ ਵਰਜ, ਕਿ ਇਹ ਪਹਿਲਾਂ ਦੋ ਤਿੰਨ ਵਾਰੀ ਘਰੋਂ ਭੱਜ ਚੁੱਕੀ ਹੈ ਮੁੰਡਿਆਂ ਦੇ ਨਾਲ ਤੇ ਇਹ ਬਲੌਗ ਬਣਾਉਂਦੀ ਹੈ, ਰੀਲਾਂ ਪਾਉਂਦੀ ਹੈ, ਵੀ ਪਿੰਡ ਦੇ ਵਿੱਚ ਆਪਣੀ ਬਦਨਾਮੀ ਹੁੰਦੀ ਹੈ, ਆਪਣੀ ਬੇਇੱਜ਼ਤੀ ਹੁੰਦੀ ਹੈ। ਤੇ ਪਿਓ ਤਾਂ ਵਿਚਾਰਾ ਸਾਊ ਸੀ ਤੇ ਮਾਂ ਇਸ ਨੂੰ ਫੁੱਲ ਸਪੋਰਟ ਕਰਦੀ ਸੀ। ਮਾਂ ਨੇ ਕੋਰਾ ਜਵਾਬ ਦਿੱਤਾ ਕਿ ਸਾਡੀ ਕੁੜੀ ਤਾਂ ਇਦਾਂ ਹੀ ਕਰੂਗੀ। ਤਾਂ ਦਾਦਾ ਹੈ ਜਿਹੜਾ ਉਹ ਦੂਜੇ ਮਤਲਬ ਭਰਾਵਾਂ ਨਾਲ ਰਹਿੰਦਾ ਸੀ, ਇਸ ਦੇ ਦੂਜੇ ਪੁੱਤਾਂ ਨਾਲ ਰਹਿੰਦਾ ਸੀ, ਤੇ ਉਸ ਨੇ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੂੰ ਫੈਸ ਇਹ ਗੁੱਸੇ ਦੇ ਵਿੱਚ ਆ ਕੇ ਇਹ ਫੈਸਲਾ ਲੈ ਲਿਆ ਕਿ ਮੈਂ ਇਹਨਾਂ ਨੂੰ ਜ਼ਮੀਨ ਨਹੀਂ ਦਿੰਦਾ ਹੈਗਾ, ਕਿ ਜਦੋਂ ਮੇਰੀ ਮੰਨਦੀ ਨਹੀਂ, ਇਹਨਾਂ ਨੇ ਮੇਰੀ ਪਿੰਡ ਦੇ ਵਿੱਚ ਨੱਕ ਵਢਾਤਾ। ਤੇ ਉਹ ਉੱਨੀ ਤਰੀਕ ਨੂੰ ਇਸ ਕੁੜੀ ਦਾ ਪਿਓ ਤੇ ਇਸ ਕੁੜੀ ਦਾ ਮਾਸੜ ਖੇਤ ਦੇ ਵਿੱਚ ਚਲੇ ਜਾਂਦੇ ਨੇ, ਇਧਰੋਂ ਇਸ ਦੇ ਦਾਦਾ ਜੀ ਚਲੇ ਜਾਂਦੇ ਨੇ, ਤਾਂ ਉੱਥੇ ਕੋਈ ਤਲਖੀ ਹੁੰਦੀ ਹੈ ਇਹਨਾਂ ਦੀ, ਤਾਂ ਇਹਨਾਂ ਦੇ ਦਾਦਾ ਜੀ ਇਹਨਾਂ ਦੇ ਪਿਤਾ ਦੇ ਫੈਰ ਮਾਰਦਾ ਹੈ, ਤਾਂ ਉੱਥੇ ਫੈਰ ਮਾਰਦਾ ਹੈ। ਉਸ ਤੋਂ ਬਾਅਦ ਇਹਨਾਂ ਦੇ ਪਿਤਾ ਦੀ ਹਸਪੀਟਲ ਜਾਣ ਦੌਰਾਨ ਮੌਤ ਹੋ ਜਾਂਦੀ ਹੈ। ਤੇ ਚਲੋ ਬਹੁਤ ਅਫਸੋਸ ਹੈ, ਜਦੋਂ ਕਿਸੇ ਘਰ ਦੇ ਵਿੱਚੋਂ ਜੀ ਚਲਿਆ ਜਾਂਦਾ ਹੈ ਤਾਂ ਉਹ ਬਹੁਤ ਮੰਦਭਾਗਾ ਹੁੰਦਾ ਹੈ। ਪਰ ਹੈਰਾਨੀ ਦੀ ਗੱਲ ਇਹ ਦੇਖੋ, ਇਸ ਕੁੜੀ ਨੂੰ ਬਿਲਕੁਲ ਵੀ ਅਫਸੋਸ ਨਹੀਂ, ਕਿਉਂਕਿ ਇਹ ਘਰੋਂ ਹੁਣ ਭੱਜੀ ਹੋਈ ਹੈ ਕਿਸੇ ਮੁੰਡੇ ਦੇ ਨਾਲ। ਨਾ ਤਾਂ ਇਹ ਆਪਦੇ ਪਿਓ ਦੇ ਸੰਸਕਾਰ ਤੇ ਆਈ ਹੈ ਉੱਨੀ ਤਰੀਕ ਨੂੰ ਦੀਵਾਲੀ ਵਾਲੇ ਦਿਨ, ਤੇ ਨਾ ਹੀ ਇਸ ਨੇ ਕੋਈ ਪੋਸਟ ਜਾਂ ਵੀਡੀਓ ਪਾ ਕੇ ਅਫਸੋਸ ਜ਼ਾਹਰ ਕੀਤਾ ਹੈ ਕਿ ਮੇਰਾ ਪਿਤਾ ਦੁਨੀਆ ਤੇ ਨਹੀਂ ਰਿਹਾ। ਇਸ ਤੋਂ ਉਲਟਾ ਇਸ ਨੇ ਲਗਾਤਾਰ ਬਲੌਗ ਬਣਾਏ ਨੇ ਤੇ ਬਿਨ ਆ ਗਏ ਤੇ ਲਗਾਤਾਰ ਰੀਲਾਂ ਪਾਈਆਂ ਨੇ। ਜਿਸ ਦਿਨ ਪਿਓ ਦੀ ਮੌਤ ਹੁੰਦੀ ਹੈ, ਜਿਸ ਦਿਨ ਪਿਓ ਦਾ ਸੰਸਕਾਰ ਸੀ, ਉਸ ਦਿਨ ਵੀ ਨੱਚ ਨੱਚ ਕੇ ਰੀਲਾਂ ਪਾ ਰਹੀ ਸੀ। ਤੁਸੀਂ ਆਪ ਹਿਸਾਬ ਲਾ ਕੇ ਦੇਖੋ ਕਿ ਕੰਜਰਪੁਣੇ ਦੀਆਂ ਹੱਦਾਂ ਕਿੰਨੀਆਂ ਟੱਪ ਚੁੱਕੇ ਨੇ ਇਹ ਲੋਕ। ਇਸ ਕੰਮ ਦੇ ਵਿੱਚ ਇਸ ਦੀ ਮਾਂ ਇਸ ਨੂੰ ਫੁੱਲ ਸਪੋਰਟ ਕਰਦੀ ਹੈ ਕਿ ਇਹ ਰੀਲਾਂ ਤੇ ਬਲੌਗਾਂ ਤੇ ਜਾਂ ਸੋਸ਼ਲ ਮੀਡੀਆ ਦੀ ਚਕਾਚੌਂਧ ਦੇ ਨਸ਼ੇ ਦੇ ਵਿੱਚ ਆ ਕੇ ਇਹ ਇੱਕ ਰਿਸ਼ਤਾ ਹੀ ਭੁੱਲ ਗਏ ਕਿ ਮੇਰਾ ਪਿਓ ਦੁਨੀਆ ਦੇ ਵਿੱਚ ਨਹੀਂ ਰਿਹਾ। ਜਦੋਂ ਕਿਸੇ ਦਾ ਪਿਓ ਚਲਿਆ ਜਾਂਦਾ ਹੈ ਤਾਂ ਉਸ ਨੂੰ ਹੀ ਪਤਾ ਹੁੰਦਾ ਕਿ ਉਸ ਦੇ ਉੱਤੇ ਕੀ ਬੀਤ ਰਹੀ ਹੁੰਦੀ ਹੈ। ਪਰ ਇਸ ਕੁੜੀ ਨੂੰ ਬਿਲਕੁਲ ਵੀ ਅਫਸੋਸ ਨਹੀਂ ਕਿ ਮੇਰੇ ਪਿਤਾ ਜੀ ਇਸ ਦੁਨੀਆ ਤੇ ਨਹੀਂ ਰਹੇ। ਇਹ ਰੀਲਾਂ ਪਾ, ਪਾ ਰਹੇ ਨੇ, ਵਲੌਗ ਬਣਾ ਰਹੇ ਨੇ, ਰੱਤੀ ਭਰ ਅਫਸੋਸ ਨਹੀਂ ਇਹਨਾਂ ਨੂੰ। ਤੇ ਤੁਸੀਂ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਨੂੰ ਦੇਖਦੇ ਨੇ, ਜਿਹੜੇ ਇਹਨਾਂ ਨੂੰ ਕਮੈਂਟ ਕਰਦੇ ਨੇ ਕਿ ਨਾਈਸ ਦੀਦੀ, ਬਹੁਤ ਸੋਹਣਾ, ਅਸੀਂ ਤੇਰੇ ਵਲੌਗ ਰੋਜ਼ ਦੇਖਦੇ ਹਾਂ। ਮੈਂ ਉਹ ਲੋਕਾਂ ਨੂੰ ਪੁੱਛਣਾ ਚਾਹੁੰਦਾ, ਮੂਰਖ ਲੋਕਾਂ ਨੂੰ, ਕਿ ਜਦੋਂ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ, ਅੱਗੇ ਤੁਹਾਡੇ ਬੱਚੇ ਇਹਨਾਂ ਨੂੰ ਦੇਖਣਗੇ, ਤਾਂ ਤੁਹਾਡੇ ਬੱਚੇ ਜੇਕਰ ਇੰਨੀ ਕੁ ਉਮਰ ਦੇ ਵਿੱਚ ਚਾਰ ਪੰਜ ਵਾਰੀ ਘਰੋਂ ਭੱਜ ਗਏ, ਤੁਹਾਡੇ ਸਿਰ ਦੇ ਵਿੱਚ ਖੇਹ ਪਵਾਤੀ, ਫੇਰ ਤੁਸੀਂ ਠੀਕ ਰਹੋਗੇ? ਮੈਂ ਹੈਰਾਨ ਆ ਯਾਰ ਇਹ ਲੋਕਾਂ ਦੇ ਉੱਤੇ ਕਿ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਨੇ। ਇਹਨਾਂ ਨੂੰ ਦੇਖ ਕੇ ਆਪਣੇ ਜਵਾਕ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਨਗੇ ਤਾਂ ਫੇਰ ਆਪਾਂ ਮੱਥੇ ਨੂੰ ਹੱਥ ਮਾਰਾਂਗੇ ਕਿ ਸ਼ਾਇਦ ਅਸੀਂ ਆਪਦੇ ਜਵਾਕਾਂ ਨੂੰ ਵਰਜ ਲੈਂਦੇ। ਅੱਜ ਤੋਂ ਦੋ ਢਾਈ ਸਾਲ ਤੋਂ ਪਹਿਲਾਂ ਮੈਂ ਇਹ ਗੱਲਾਂ ਵੀਡੀਓ ਦੇ ਵਿੱਚ ਕਹਿ ਚੁੱਕਾ ਕਿ ਜੇਕਰ ਤੁਹਾਡਾ ਜਵਾਕ ਦੋ ਜਮਾਤਾਂ ਘੱਟ ਪੜ੍ਹ ਲੂਗਾ, ਭੋਰਾ ਫਰਕ ਨਹੀਂ ਪੈਣਾ। ਜੇਕਰ ਤੁਹਾਡਾ ਜਵਾਕ ਇੱਧਰ ਚਲਾ ਗਿਆ ਜਾਂ ਇਹ vlogging ਬਲੂਗਿੰਗ ਘਰ ਵਾਲੇ ਡੇਲੀ vlogging ਕਰਦੇ ਨੇ ਜਾਂ ਰੀਲਾਂ ਤੇ ਜਵਾਕ ਨੱਚ ਰਹੇ ਨੇ, ਤਾਂ ਸਮਝ ਲਓ ਉਸ ਜਵਾਕ ਸੋਡਾ ਨਹੀਂ ਹੈਗਾ, ਉਸ ਨੂੰ ਕਿਸੇ ਮਰੇ ਦਾ ਮਤਲਬ ਅਫਸੋਸ ਨਹੀਂ ਹੋਣਾ। ਉਸ ਨੇ ਫਿਰ ਅੱਗੇ ਅੱਗੇ ਜਾ ਕੇ ਗੁੱਲ ਖਿਲਾਰਨੇ ਨੇ, ਜਿਵੇਂ ਇਸ ਕੁੜੀ ਨੇ ਖਿਲਾਰੇ ਨੇ। ਇਹ ਵੀ ਕਿਸੇ ਨੂੰ ਦੇਖ ਦੇਖ ਕੇ ਲੱਗੀ ਹੋਣੀ, ਜਿਵੇਂ ਹੋਰ ਲੋਕ ਲੱਗ ਰਹੇ ਨੇ, ਤੇ ਇਹਨਾਂ ਨੂੰ ਦੇਖ ਦੇਖ ਕੇ ਹੋਰ ਜਵਾਕ ਲੱਗਣਗੇ। ਇਹਨਾਂ ਨੇ ਤਾਂ ਹਜੇ ਤਿੰਨ ਚਾਰ, ਇਸ ਕੁੜੀ ਨੇ ਤਾਂ ਹਲੇ ਤਿੰਨ ਚਾਰ ਮੁੰਡਿਆਂ ਨਾਲ ਹੀ ਲ ਭੱਜ ਕੇ ਗਈ ਹੈ, ਤਾਂ ਜਿਹੜੇ ਇਹਨਾਂ ਨੂੰ ਦੇਖ ਕੇ ਜਾਣਗੇ ਫਿਰ ਇਹਨਾਂ ਦਾ ਤਾਂ ਰਿਕਾਰਡ ਉਹ ਤੋੜਨਗੇ ਹੀ ਤੋੜਨਗੇ। ਸੋ ਵੀਰੋ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਜੇਕਰ ਤੁਸੀਂ ਬੱਚੇ ਨੂੰ ਮੋਬਾਇਲ ਫੜਾ ਵੀ ਦਿੱਤਾ ਘਰ ਦੇ ਵਿੱਚ, ਚਲੋ ਕੋਈ ਗੱਲ ਨਹੀਂ, ਹੁਣ ਮਤਲਬ ਸਕੂਲਾਂ ਸਕਾਲਾਂ ਦਾ ਕੰਮ ਆਉਂਦਾ, ਬੱਚਿਆਂ ਕੋਲੇ ਮੋਬਾਇਲ ਦੇਣੇ ਪੈਂਦੇ ਨੇ, ਤਾਂ ਉਸ ਦੀ ਹਿਸਟਰੀ ਤੁਸੀਂ ਚੈੱਕ ਕਰਕੇ ਦੇਖਿਆ ਕਰੋ ਕਿ ਬੱਚੇ ਨੇ ਕੀ ਕੁਝ ਦੇਖਿਆ ਹੈ।
ਇੱਕ ਗੱਲ ਮੈਂ ਹੋਰ ਤੁਹਾਨੂੰ ਆਖਣਾ ਚਾਹੁੰਦਾ, ਜਦੋਂ ਵੀ ਤੁਸੀਂ ਆਪਦੀ ਮੁਟਿਆਰ ਧੀ ਨੂੰ, ਕੋਈ ਬਾਰਾਂ ਪੰਦਰਾਂ ਸਾਲਾਂ ਦੀ ਕੁੜੀ ਹੈ, ਜਦੋਂ ਉਹਨੂੰ ਤੁਸੀਂ ਕੋਈ ਕੰਮ ਕਰਨ ਲਈ ਮੋਬਾਈਲ ਦਿੰਦੇ ਹੋ ਸਕੂਲ ਦਾ ਜਾਂ ਉਂਝ ਵੀ ਚੱਲ ਥੋੜਾ ਬਹੁਤਾ ਜੇ ਜਵਾਕ ਦੇਖਦੇ ਨੇ, ਜੇਕਰ ਤੁਹਾਡਾ ਜਵਾਕ ਸਾਰੀ ਹਿਸਟਰੀ ਕਲੀਅਰ ਕਰਕੇ ਤੁਹਾਨੂੰ ਮੋਬਾਈਲ ਫੜਾਉਂਦਾ ਤਾਂ ਸਮਝ ਲਓ ਮਾਮਲਾ ਗੜਬੜ ਹੈ। ਇਹ ਤੁਸੀਂ ਗੱਲ ਹੈ ਜਿਹੜੀ ਮੇਰੀ ਪੱਲੇ ਬੰਨ ਲਿਓ। ਤੁਹਾਡਾ ਜਵਾਕ ਤੁਹਾਨੂੰ ਮੋਬਾਈਲ ਦੇਖ ਕੇ ਇਦਾਂ ਹੀ ਫੜਾਉਂਦਾ, ਸਾਰੀ ਹਿਸਟਰੀ ਸਾਹਮਣੇ ਪਈ ਹੈ, ਤਾਂ ਖਤਰੇ ਵਾਲੀ ਗੱਲ ਨਹੀਂ। ਤੇ ਜੇਕਰ ਉਸਨੇ ਹਿਸਟਰੀ ਕਲੀਅਰ ਕਰਤੀ, ਸਮਝ ਲਓ ਘਰ ਦੇ ਵਿੱਚ ਕੋਈ ਬਟੇਰ ਬਿਜ ਰਹੀ ਹੈ, ਕੋਈ ਨਾ ਕੋਈ ਕਾਂਡ ਹੋ ਸਕਦਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਤੇ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook ਵਾਲੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।